ਹੈਲੋ, ਹਾਂਜੀ, ਸਾਰੇ ਫਰੈਂਡ ਨੂੰ ਸਤਿ ਸ਼੍ਰੀ ਅਕਾਲ। ਸਾਰੇ ਫਰੈਂਡ, ਤੁਸੀਂ ਹਨਾ ਮੈਨੂੰ ਕਹਿੰਦੇ ਰਹਿੰਦੇ ਹੋ ਕਿ ਤੁਹਾਡੇ ਹਸਬੈਂਡ ਜੀ ਕਿਸੇ ਵੀ ਵੀਡੀਓ ਦੇ ਵਿੱਚ ਦਿਖਾਈ ਨਹੀਂ ਦਿੰਦੇ। ਅੱਜ ਆਪਾਂ ਤੁਹਾਨੂੰ ਮਿਲਾਉਂਦੇ ਹਾਂ ਸਾਡੇ ਪਰਿਵਾਰ ਦੇ ਨਾਲ, ਕਿਉਂਕਿ ਉਹ ਨਾ ਜੌਬ ਕਰਦੇ ਨੇ, ਇਸ ਕਰਕੇ ਕਿਸੇ ਵੀ ਵੀਡੀਓ ਦੇ ਵਿੱਚ ਉਹ ਸਾਹਮਣੇ ਨਹੀਂ ਆਉਂਦੇ ਹੁੰਦੇ। ਇਹੀ ਕਾਰਨ ਹੈ, ਹੋਰ ਕੋਈ ਕਾਰਨ ਨਹੀਂ ਹੈਗਾ। ਕਿਉਂਕਿ ਕਈ ਫਰੈਂਡਸ ਨਾ ਮੈਨੂੰ ਕਈ ਵਾਰ ਪੁੱਛਦੇ ਨੇ ਕਿ ਤੁਸੀਂ ਸਿੰਗਲ ਮਦਰ ਹੋ। ਮੈਂ ਸਿੰਗਲ ਮਦਰ ਨਹੀਂ ਹੈਗੀ। ਤੇ ਇਹ ਮੇਰੇ ਹਸਬੈਂਡ ਜੀ ਨੇ ਤੇ ਮੇਰਾ ਬੇਟਾ ਹੈ। ਤੇ ਇਹ ਅਸੀਂ, ਮੈਂ ਪੁਰਾਣੀ ਵੀਡੀਓ ਦੀ ਸਾਡੀ ਹੈ ਨਾ, ਅਸੀਂ ਸਾਲ ਪਹਿਲਾਂ, ਮਤਲਬ ਕਿ 6 ਮਹੀਨੇ ਪਹਿਲਾਂ ਅਸੀਂ ਚੰਡੀਗੜ੍ਹ ਘੁੰਮਣ ਗਏ ਸੀਗੇ। ਇਹ ਸੁਖਨਾ ਝੀਲ ਦੀ ਵੀਡੀਓ ਹੈਗੀ। ਤੇ ਦੇਖੋ, ਕਿਉਂਕਿ ਇੱਕ ਵਾਰੀ ਮੈਂ ਪਹਿਲਾਂ ਵੀ ਮਿਲਾਉਣ ਦੀ ਕੋਸ਼ਿਸ਼ ਕੀਤੀ ਸੀ ਮੈਰਿਜ ਤੇ ਹਨਾ, ਉਹ ਤੇ ਥੋੜ੍ਹਾ ਜਿਹਾ ਪਤਾ ਨਹੀਂ ਕਿਉਂ ਕਾਪੀਰਾਈਟ ਆ ਗਿਆ ਸੀਗਾ। ਤੇ ਇਹ ਮੇਰੀ ਬੇਟੀ ਆ ਤੇ ਅਸੀਂ ਸਾਰਾ ਪਰਿਵਾਰ ਹਨਾ ਅਸੀਂ ਘੁੰਮਣ ਗਏ ਸੀਗੇ ਤੇ ਉੱਥੋਂ ਦੀ ਇਹ ਵੀਡੀਓ ਹੈਗੀ। ਮੈਂ ਸੋਚਿਆ ਵੀ ਚਲੋ ਅੱਜ ਤੁਹਾਨੂੰ ਮਿਲਵਾ ਹੀ ਦਿੰਨੇ ਆਗੇ। ਤੇ ਕਿੱਦਾਂ ਦਾ ਲੱਗਿਆ ਸਾਡਾ ਪਰਿਵਾਰ, ਇਹ ਜ਼ਰੂਰ ਦੱਸਣਾ ਤੁਸੀਂ। ਇਹ ਮੇਰੇ ਹਸਬੈਂਡ ਜੀ, ਮੈਂ ਤੇ ਮੇਰਾ ਬੇਟਾ ਵਾ, ਇੱਕ ਪਾਰਟੀ ਤੇ ਗਏ ਸੀਗੇ ਤੇ ਇਹ ਉੱਥੋਂ ਦੀ ਵੀਡੀਓ ਹੈਗੀ। ਤੇ ਸਾਡੀ ਫੈਮਿਲੀ ਕਿੱਦਾਂ ਦੀ ਲੱਗੀ ਵੀ ਵੀਡੀਓ ਨੂੰ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ।